ست شری اکال دوستو، میں اج اپنے ولاگ دے وچ اپنی ساہت سبھا ماجھا جنوادی لکھاری سبھا مجلس دے دو بڑے پیارے رائٹر نیں ਸਾਡੇ، تے اوہناں دوہاں دے ہی گانے وی بہت سوہنے بولدے، بہت پیاری آواز آ، تے اوہناں دی آواز دی تہاڈے نال تے گانیاں دی خوبصورتی، شبداں دے کمال دی سانجھ پاؤن لگا۔ آ جاؤ ملدے آں اوہناں نوں۔
وقت دی نہ جائے دغا تیرے آنے سے پہلے، وقت دی نہ جائے دغا تیرے آنے سے پہلے، ہو نہ جائے گم کہیں ہم تیرے آنے سے پہلے، وقت دی نہ جائے دغا۔ اکھڑی ہے سانسیں کچھ تڑپا رہی ہے، اکھڑی ہے سانسیں کچھ تڑپا رہی ہے، اکھڑی ہے سانسیں کچھ تڑپا رہی ہے۔ کہیں ہو نہ جائے فنا، کہیں ہو نہ جائے فنا تیرے آنے سے پہلے، ہو نہ جائے گم کہیں ہم تیرے آنے سے پہلے، وقت دی نہ جائے دغا۔
قسمت والے ਓਏ ਸੱਜਣਾ, ਫਿਰ ਦੂਰ ਹੋ ਜਾਂਦੇ ਭਰਮ ਜੋ ਦਿਲ ਵਿੱਚ ਪਾਲੇ ਓਏ ਸੱਜਣਾ। ਜਦੋਂ ਡਿੱਗਦੇ ਨੇ ਸਿਤਾਰੇ ਕਿਸਮਤ ਵਾਲੇ ਓਏ ਸੱਜਣਾ, ਫਿਰ ਦੂਰ ਹੋ ਜਾਂਦੇ ਭਰਮ ਜੋ ਦਿਲ ਵਿੱਚ ਪਾਲੇ ਓਏ ਸੱਜਣਾ। ਔਖੇ ਵੇਲੇ ਤੁਰਨਾ ਪੈਂਦਾ ਕੱਲਿਆਂ ਨੂੰ ਇੱਥੇ, ਵੱਖਰੇ ਕਰ ਲੈਂਦੇ ਨੇ ਰਸਤੇ ਵਾਲੇ ਸੱਜਣਾ। ਸਾਕ ਜੋ ਨੇੜੇ ਵਾਲੇ ਸਾਰੇ ਰੰਗ ਵਟਾ ਜਾਂਦੇ, ਪਾਸਾ ਵੱਟ ਕੇ ਲੰਘਦੇ ਤੱਕ ਕੇ ਨੀਵੀਂ ਪਾ ਜਾਂਦੇ।
ਓਏ ਹੋਏ ਹੋਏ, ਕਿਆ ਬਾਤ!
ਸਾਕ ਜੋ ਨੇੜੇ ਵਾਲੇ ਸਾਰੇ ਰੰਗ ਵਟਾ ਜਾਂਦੇ, ਪਾਸਾ ਵੱਟ ਕੇ ਲੰਘਦੇ ਤੱਕ ਕੇ ਨੀਵੀਂ ਪਾ ਜਾਂਦੇ।
ਟੁੱਟ ਜਾਂਦੇ ਨੇ ਸ਼ੀਸ਼ੇ ਭਰਮਾਂ ਵਾਲੇ ਓਏ ਸੱਜਣਾ, ਫਿਰ ਟੁੱਟ ਜਾਂਦੇ ਨੇ ਸ਼ੀਸ਼ੇ ਭਰਮਾਂ ਵਾਲੇ ਓਏ ਸੱਜਣਾ, ਫਿਰ ਦੂਰ ਹੋ ਜਾਂਦੇ ਭਰਮ ਜੋ ਦਿਲ ਵਿੱਚ ਪਾਲੇ ਓਏ ਸੱਜਣਾ, ਪਾਲੇ ਓਏ ਸੱਜਣਾ। ਜਿਗਰੀ ਯਾਰ ਦੀ ਜੇ ਕਿਧਰੇ ਲੋੜ ਹੈ ਪੈ ਜਾਂਦੀ, ਯਾਰੀ ਵਾਲੀ ਗੱਲ ਕਿਤਾਬਾਂ ਤੱਕ ਹੀ ਰਹਿ ਜਾਂਦੀ। ਜਿਗਰੀ ਯਾਰ ਦੀ ਜੇ ਕਿਧਰੇ ਲੋੜ ਹੈ ਪੈ ਜਾਂਦੀ, ਯਾਰੀ ਵਾਲੀ ਗਲ ਕਿਤਾਬਾਂ ਤੱਕ ਹੀ ਰਹਿ ਜਾਂਦੀ। ਬਸ ਦੂਰੋਂ ਖੜ੍ਹ ਕੇ ਵੇਖਣ ਸਾਂਝਾਂ ਵਾਲੇ ਓਏ ਸੱਜਣਾ, ਫਿਰ ਦੂਰੋਂ ਖੜ੍ਹ ਕੇ ਵੇਖਣ ਸਾਂਝਾਂ ਵਾਲੇ ਓਏ ਸੱਜਣਾ, ਫਿਰ ਦੂਰ ਹੋ ਜਾਂਦੇ ਭਰਮ ਜੋ ਦਿਲ ਵਿੱਚ ਪਾਲੇ ਓਏ ਸੱਜਣਾ, ਪਾਲੇ ਓਏ ਸੱਜਣਾ। ਸਾਉਣ ਮਹੀਨਾ ਵੀ ਫਿਰ ਤਨ ਨੂੰ ਅੱਗ ਜਿਹੀ ਲਾਉਂਦਾ ਏ, ਖੱਟਾ ਮਿੱਠਾ ਮੌਸਮ ਫਿਰ ਨਾ ਦਿਲ ਨੂੰ ਭਾਉਂਦਾ ਏ। ਸਾਉਣ ਮਹੀਨਾ ਵੀ ਫਿਰ ਤਨ ਨੂੰ ਅੱਗ ਜਿਹੀ ਲਾਉਂਦਾ ਏ, ਖੱਟਾ ਮਿੱਠਾ ਮੌਸਮ ਫਿਰ ਨਾ ਦਿਲ ਨੂੰ ਭਾਉਂਦਾ ਏ। ਸਿਖਰ ਦੁਪਹਿਰੇ ਲੱਗਦੇ ਹੁੰਦੇ, ਫਿਰ ਸਿਖਰ ਦੁਪਹਿਰੇ ਲੱਗਦੇ ਹੁੰਦੇ ਪਾਲੇ ਓਏ ਸੱਜਣਾ, ਫਿਰ ਦੂਰ ਹੋ ਜਾਂਦੇ ਭਰਮ ਜੋ ਦਿਲ ਵਿੱਚ ਪਾਲੇ ਓਏ ਸੱਜਣਾ, ਪਾਲੇ ਓਏ ਸੱਜਣਾ। ਮਾੜੇ ਵਕਤ ਨਾ ਰਾਜਨ ਕੋਈ ਵੀ ਹਾਮੀ ਭਰਦਾ ਏ, ਆਪਣਾ ਸਾਇਆ ਵੀ ਫਿਰ ਕੋਲ ਖੜ੍ਹਨ ਤੋਂ ਡਰਦਾ ਏ। ਮਾੜੇ ਵਕਤ ਨਾ ਰਾਜਨ ਕੋਈ ਵੀ ਹਾਮੀ ਭਰਦਾ ਏ, ਆਪਣਾ ਸਾਇਆ ਵੀ ਫਿਰ ਕੋਲ ਖੜ੍ਹਨ ਤੋਂ ਡਰਦਾ ਏ। ਕਿੰਜ ਪੱਖੋਕੇ ਵਾਲਾ ਸੱਚੀਆਂ ਗੱਲਾਂ ਟਾਲੇ ਓਏ ਸੱਜਣਾ, ਫਿਰ ਦੂਰ ਹੋ ਜਾਂਦੇ ਭਰਮ ਜੋ ਦਿਲ ਵਿੱਚ ਪਾਲੇ ਓਏ ਸੱਜਣਾ, ਪਾਲੇ ਓਏ ਸੱਜਣਾ।
ਇਹ ਸੀ ਦੋ ਪਿਆਰੀਆਂ ਆਵਾਜ਼ਾਂ, ਇੱਕ ਮੇਰਾ ਵੀਰ ਰਾਜਨ ਤੇ ਦੂਜੇ ਸਾਡੀ ਸ਼ਾਇਰਾ ਪਰਮਜੀਤ ਜਾਇਸਵਾਲ। ਇਹਨਾਂ ਦੀ ਬੜੀ ਹੀ ਪਿਆਰੀ ਆਵਾਜ਼, ਦਿਲ ਨੂੰ ਛੋਹ ਲੈਣ ਵਾਲੀਆਂ ਗਹਿਰਾਈਆਂ ਜਿਵੇਂ ਬੋਲਦੇ ਨੇ ਔਰ ਦਿਲ ਤੋਂ ਗਾਉਂਦੇ ਨੇ, ਔਰ ਇਹਨਾਂ ਦੀ ਸੁਰ ਜਿਹੜੀ ਆ ਉਹਦਾ ਬੜਾ ਸਹਿਜ ਸਵਾਦ ਹੁੰਦਾ ਔਰ ਬਹੁਤ ਹੀ ਖੂਬਸੂਰਤੀ ਨਾਲ ਇਹ ਆਪਦੀ ਰਚਨਾ ਦਾ ਨਿਭਾਅ ਕਰਦੇ ਨੇ। ਤੇ ਇਹਦੀ ਸਾਂਝ ਮੈਂ ਤੁਹਾਡੇ ਨਾਲ, ਜਿੱਥੇ ਜਿੱਥੇ ਵੀ ਮੈਨੂੰ ਵੇਖਦੇ ਜੇ, ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਇਹੋ ਜਿਹੀਆਂ ਮੈਂ ਪਿਆਰੀਆਂ ਸਾਂਝਾਂ ਤੁਹਾਡੇ ਨਾਲ ਪਾਉਂਦਾ ਰਹਾਂ।